ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਵਿਅਕਤੀ ਨੇ, ਜਿਹਦਾ ਨਾਂ ਕੇ ਏ ਪੌਲ ਹੈਗਾ, ਉਹ ਕੋਈ NGO ਚਲਾਉਂਦਾ ਹੈ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਬਹੁਤ ਸਾਰੀਆਂ ਗੱਲਾਂ ਦੱਸਦਾ ਹੈ ਤੇ ਉਸ ਨੇ ਇੱਕ PIL ਪਾਈ ਤੇ ਉਹਦੇ 'ਚ ਮੰਗ ਕੀਤੀ ਕਿ EVM ਬੰਦ ਕਰਕੇ ਦੁਬਾਰਾ ਬੈਲਟ ਪੇਪਰ ਸ਼ੁਰੂ ਕੀਤੇ ਜਾਣ। ਜੱਜ ਸਾਹਿਬ ਨੇ ਜੋ ਟਿੱਪਣੀਆਂ ਕੀਤੀਆਂ, ਉਹ ਲੱਗਦਾ ਇਹ ਹੈ ਕਿ ਵੀ ਉਹ ਟਿੱਪਣੀਆਂ ਵਿਕਰਮਨਾਥ ਜਸਟਿਸ ਜਿਹੜੇ ਹੈਗੇ ਹੈ, ਉਹਨਾਂ ਨੇ, ਉਹ ਕਿਸੇ ਸੁਪਰੀਮ ਕੋਰਟ ਦੇ ਜੱਜ ਦੀਆਂ ਟਿੱਪਣੀਆਂ ਘੱਟ ਤੇ ਕਿਸੇ ਰਾਜਨੀਤਿਕ ਵਿਅਕਤੀ ਦੀਆਂ ਟਿੱਪਣੀਆਂ ਜ਼ਿਆਦਾ ਲੱਗਦੀਆਂ ਨੇ। ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਇਸੇ ਕਿਸਮ ਦਾ ਮਸਲਾ ਪਹਿਲਾਂ ਰੱਦ ਕਰ ਦਿੱਤਾ ਸੀਗਾ ਤੇ ਉਸ ਨੂੰ ਰੱਦ ਕਰਨ ਦਾ ਵੀ ਇੱਕ ਤੌਰ ਤਰੀਕਾ ਹੋਣਾ ਚਾਹੀਦਾ ਸੀ। ਜੱਜ ਸਾਹਿਬ ਨੇ ਉਸ ਤੋਂ ਪੁੱਛਿਆ ਵੀ ਤੂੰ ਹੈ ਕੌਣ? ਉਹਨੇ ਦੱਸਿਆ ਮੈਂ ਇਸ ਤਰ੍ਹਾਂ ਕਰਕੇ ਆਹ ਗੱਲਾਂ ਕਰਦਾ। ਉਸ ਨੇ ਦੱਸਿਆ ਵੀ ਅਸੀਂ ਕਿਸ ਤਰ੍ਹਾਂ ਨਾਲ ਕਿੰਨੇ ਬੱਚਿਆਂ ਦੀ ਜਾਨ ਬਚਾਈ ਹੈ, ਕੀ ਕੀ ਕੀਤਾ ਹੈ, ਉਹ ਜੋ NGO ਚਲਾਉਂਦੇ ਆ। ਉਹਨੇ ਆਪਣੇ ਕ੍ਰੈਡੈਂਸ਼ੀਅਲ ਦੱਸੇ। ਉਹਨੇ ਇਹ ਵੀ ਦੱਸਿਆ ਵੀ ਜਿਹੜੀ ਇਹ PIL ਪਾਈ ਹੈ, ਇਹਦੇ 'ਚ ਭਾਰਤ ਦੇ ਬਹੁਤ ਸਾਰੇ ਸਾਬਕਾ IAS, PCS ਤੇ ਬਾਕੀ IAS, IPS ਹੋਰ ਦੂਜੇ ਅਧਿਕਾਰੀ ਸ਼ਾਮਲ ਨੇ, ਉਹਨਾਂ ਦੀ ਇਹਦੇ ਨਾਲ ਸਹਿਮਤੀ ਹੈ। ਇਹ ਸਾਰੀਆਂ ਗੱਲਾਂ ਪੁੱਛਣ ਤੋਂ ਬਾਅਦ ਜੱਜ ਸਾਹਿਬ ਦੀਆਂ ਟਿੱਪਣੀਆਂ ਕੀ ਨੇ? ਜੱਜ ਸਾਹਿਬ ਦੀਆਂ ਟਿੱਪਣੀਆਂ ਇਹ ਨੇ ਕਿ ਜਦੋਂ ਤਾਂ ਤੁਸੀਂ ਚੋਣਾਂ ਜਿੱਤ ਜਾਂਦੇ ਹੋ ਤਾਂ EVM ਬਿਲਕੁਲ ਠੀਕ ਹੁੰਦੀਆਂ ਨੇ ਤੇ ਜਦੋਂ ਤੁਸੀਂ ਚੋਣਾਂ ਹਾਰ ਜਾਂਦੇ ਹੋ ਤਾਂ EVM ਗਲਤ ਹੁੰਦੀਆਂ ਨੇ, ਹਾਲਾਂਕਿ ਉਹ ਰਾਜਨੀਤਿਕ ਬੰਦਾ ਨਹੀਂ। ਉਹਨਾਂ ਨੇ ਫਿਰ ਚੰਦਰ ਬਾਬੂ ਨਾਇਡੂ ਦਾ ਕਿਹਾ ਤੇ ਚੰਦਰ ਬਾਬੂ ਨਾਇਡੂ ਜਦੋਂ ਪਿੱਛੇ ਚੋਣਾਂ ਹਾਰਿਆ ਸੀਗਾ, ਉਦੋਂ EVM ਬਹੁਤ ਗੜਬੜ ਸੀਗੀ। ਹੁਣ ਉਹ ਜਿੱਤ ਗਿਆ, ਉਹਦੀ ਸਰਕਾਰ ਬਣ ਗਈ, ਤਾਂ ਉਹ ਜਿਹੜਾ ਹੈ ਉਹ EVM ਬਿਲਕੁਲ ਠੀਕ ਨੇ, ਹੁਣ ਇਹਦੇ 'ਚ ਕੋਈ ਨੁਕਸ ਨਹੀਂ ਗਾ। ਅਸੀਂ ਜੱਜ ਸਾਹਿਬ ਨੂੰ ਇੱਕ ਛੋਟਾ ਜਿਹਾ ਬਿਆਨ ਦਿਖਾਉਣਾ ਚਾਹੁੰਦੇ ਹਾਂ। ਇਹੀ ਸਵਾਲ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੂੰ ਕਿਸੇ ਨੇ ਕੀਤਾ ਸੀ ਵੀ ਤੁਸੀਂ ਹੁਣ ਕਿਉਂਕਿ ਬਹੁਤ ਜ਼ਿਆਦਾ ਸੀਟਾਂ ਜਿੱਤ ਗਏ ਉੱਥੇ ਲੋਕ ਸਭਾ ਦੀਆਂ ਯੂਪੀ ਦੇ ਵਿੱਚ, ਤੇ ਹੁਣ ਤਾਂ ਨਹੀਂ ਤੁਹਾਨੂੰ EVM ਤੇ ਇਤਰਾਜ਼? ਤਾਂ ਉਸਨੇ ਕਿਹਾ ਸੀ ਵੀ ਜੇ ਅਸੀਂ 80 ਦੀਆਂ 80 ਸੀਟਾਂ ਵੀ ਜਿੱਤ ਜਾਈਏ ਯੂਪੀ ਦੀਆਂ ਲੋਕ ਸਭਾ ਦੀਆਂ, ਤਾਂ ਵੀ ਅਸੀਂ ਕਹਾਂਗੇ ਵੀ EVM ਗਲਤ ਨੇ ਤੇ EVM ਨੂੰ ਹਟਾ ਕੇ ਬੈਲਟ ਪੇਪਰ ਲਾਏ ਜਾਣੇ ਚਾਹੀਦੇ ਹੈ। ਜੱਜ ਸਾਹਿਬ ਦਾ ਬਿਆਨ ਇਹ ਕੋਈ ਚੰਗੀ ਰੌਸ਼ਨੀ 'ਚ ਨਹੀਂ ਲਿਆ ਜਾ ਸਕਦਾ, ਇੱਕ ਅਦਾਲਤ ਦਾ ਬਿਆਨ ਨੀਗਾ। ਦੂਜੇ ਪਾਸੇ ਕੱਲ੍ਹ ਕਾਂਗਰਸ ਦੇ ਪ੍ਰਧਾਨ ਨੇ ਬਕਾਇਦਾ ਮੰਗ ਕੀਤੀ ਹੈ ਕਿ ਅਸੀਂ EVM ਨੂੰ ਹਟਾ ਕੇ ਬੈਲਟ ਪੇਪਰ ਲਿਆਉਣੇ ਚਾਹੁੰਦੇ ਹਾਂ। ਉਸ ਵਿਅਕਤੀ ਨੇ ਜਿਹਨੇ PIL ਪਾਈ ਸੀ, ਉਹਨੇ ਦੱਸਿਆ ਕਿ ਜਿੱਥੇ ਜਿੱਥੇ ਅਸੀਂ ਗਿਆ, ਸਾਰੀਆਂ ਥਾਵਾਂ ਤੇ EVM ਨਹੀਂ ਹੈਗੀਆਂ, ਬੈਲਟ ਪੇਪਰ ਨੇ। ਸੋ ਇਸ ਕਿਸਮ ਦਾ ਜਿਹੜਾ ਉਹਨਾਂ ਦਾ ਬਿਆਨ ਹੈ, ਉਹ ਚੰਗਾ ਨਹੀਂ ਲੱਗਿਆ। ਤੇ ਦੂਸਰੇ ਪਾਸੇ ਕੱਲ੍ਹ ਇੱਕ ਵੀਡੀਓ ਸ਼ੋਅ ਦੇ ਵਿੱਚ ਅਸ਼ੋਕ ਵਾਨਖੇੜੇ ਜੀ, ਜਿਹੜੇ ਬਹੁਤ ਵੱਡੇ ਪੱਤਰਕਾਰ ਨੇ ਮਹਾਰਾਸ਼ਟਰ ਤੋਂ, ਉਹਨਾਂ ਨੇ ਮਹਾਰਾਸ਼ਟਰ ਦੀ ਇੱਕ ਜਿਹੜੀ ਸੀਟ ਹੈਗੀ ਹੈ ਅੱਕਲਕੋਟ, ਅੱਕਲਕੋਟ ਹਲਕੇ ਦਾ ਜਿਹੜਾ ਡੋਡੀਆਰ ਪਿੰਡ ਦਾ ਜਿਹੜਾ ਬੂਥ ਨੰਬਰ 270 ਹੈ, ਉੱਥੋਂ ਦੀ ਗੱਲ ਦੱਸੀ ਕਿ ਉਸ ਬੂਥ ਤੋਂ ਰਾਸ਼ਟਰੀ ਸਮਾਜ ਪਾਰਟੀ, ਜਿਹੜੀ ਇੱਕ ਛੋਟੀ ਪਾਰਟੀ ਹੈ, ਲੋਕਲ ਹੈ, ਉਸ ਦਾ ਉਮੀਦਵਾਰ ਹੈ ਜਿਹੜਾ, ਉਸ ਨੂੰ ਜ਼ੀਰੋ ਵੋਟ ਪਈ ਹੈ ਉਹਦੇ ਪਿੰਡ 'ਚ। ਉਹਦੀ ਆਪਦੀ ਵੋਟ ਵੀ ਜਦੋਂ ਗਿਣਤੀ ਹੋਈ ਤਾਂ ਉਹਦੀ ਆਪਦੀ ਵੋਟ ਵੀ EVM ਦੇ ਵਿੱਚੋਂ ਨਿਕਲੀ ਨਹੀਂ। ਇੱਕ ਉਹਨਾਂ ਨੇ ਮੁੰਬਈ ਦੇ ਹਲਕੇ ਦੀ ਜਿਹੜੀ ਹੈ 153 ਕੰਸਟੀਚੁਐਂਸੀ ਦੀ ਵੋਟ ਦੀ ਗੱਲ ਕੀਤੀ ਹੈ ਕਿ ਜਿਹੜਾ ਰਾਜ ਠਾਕਰੇ ਦੀ ਪਾਰਟੀ ਹੈ ਮਹਾਰਾਸ਼ਟਰ ਨਿਰਮਾਣ ਸੰਸਥਾ ਸੈਨਾ, ਉਸ ਦੇ ਜਿਹੜਾ ਉਹਦੀ ਪਤਨੀ, ਉਹਦੀ ਬੇਟੀ, ਉਹਦੀ ਮਾਂ ਤੇ ਉਹ ਆਪ, ਚਾਰ ਜਣੇ ਹੈ। ਤੇ ਜਦੋਂ ਵੋਟਾਂ ਦੀ ਗਿਣਤੀ ਹੋਈ ਤਾਂ ਸਾਰੇ ਮੁਹੱਲੇ ਦੇ ਵਿੱਚੋਂ, ਮੁਹੱਲਾ ਵੋਟਾਂ ਪਾਉਣ ਗਿਆ, ਉੱਥੇ ਉਹ ਰਹਿੰਦਾ ਹੈ, ਕਿਸੇ ਗੁਆਂਢੀ ਨਾਲ ਵੀ ਬਣਦੀ ਹੋਊ ਜਾਂ ਨਾ ਹੋਊ, ਉਹਨਾਂ ਦੇ ਚਾਰ ਪਰਿਵਾਰ ਦੀਆਂ ਵੋਟਾਂ ਵੀ ਉਹਨੂੰ ਨਹੀਂ ਪਈਆਂ, ਦੋ ਵੋਟਾਂ ਨਿਕਲੀਆਂ ਨੇ। ਸੋ ਇਹ ਸ਼ੱਕ ਜ਼ਾਹਰ ਕਰਦਾ ਹੈ ਕਿ EVMਾਂ ਦੇ ਵਿੱਚ ਬਹੁਤ ਵੱਡੀ ਗੜਬੜੀ ਹੋਈ ਹੋ ਸਕਦੀ ਹੈ। ਹੋਰ ਵੀ ਬਹੁਤ ਸਾਰੇ ਮਸਲੇ ਹੈ ਤੇ ਜੱਜ ਸਾਹਿਬ ਦਾ ਵਤੀਰਾ ਰਾਜਨੀਤੀ ਬਣਨ ਵਾਲਾ ਹੈ ਤੇ ਜੋ ਚੋਣ ਕਮਿਸ਼ਨ ਦਾ ਵਤੀਰਾ, ਉਹੀ ਵਤੀਰਾ ਕੱਲ੍ਹ ਸੁਪਰੀਮ ਕੋਰਟ ਦਾ ਸੀਗਾ। ਅਗਲੀ ਗੱਲ ਦੋਸਤੋ ਇਹ ਹੈ ਵੀ ਅਡਾਨੀ ਸਾਹਿਬ ਦੇ ਉੱਤੇ ਦੋ ਕੁ ਗੱਲਾਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਕਰਾਂਗੇ। ਜੋ ਉਹਦੇ ਤੇ USA ਦੇ ਵਿੱਚ ਮਾਮਲਾ ਚੱਲਿਆ ਕਿ ਉਹਨੇ 265 ਮਿਲੀਅਨ ਡਾਲਰ, ਯਾਨੀ ਕਿ 26.5 ਜਿਹੜਾ ਕਰੋੜ ਡਾਲਰ ਤੋਂ ਵੱਧ ਰਿਸ਼ਵਤ ਦਿੱਤੀ ਹੈ ਇੱਥੇ ਭਾਰਤ ਦੇ ਅੱਡ ਅੱਡ ਸੂਬਿਆਂ ਦੇ ਵਿੱਚ ਆਪਣੀਆਂ ਉਹ ਲੈਣ ਲਈ, ਬਿਜਲੀ ਦੇ ਠੇਕੇ ਲੈਣ ਲਈ। ਤੇ ਉਹਦੇ ਚੋਂ ਜਿਹੜੀ ਕੱਲਾ ਆਂਧਰਾ ਪ੍ਰਦੇਸ਼ ਹੈ, ਉਸੇ ਦੇ ਵਿੱਚ 228 ਮਿਲੀਅਨ ਡਾਲਰ ਰਿਸ਼ਵਤ ਦਿੱਤੀ ਗਈ, ਜਾਣੀ 22.8 ਕਰੋੜ ਡਾਲਰ ਰਿਸ਼ਵਤ ਦਿੱਤੀ ਗਈ। ਸੋ ਉਸ ਰਿਸ਼ਵਤ ਕਿਉਂਕਿ ਪਿਛਲੇ ਸਰਕਾਰ ਦਾ ਕੰਮ ਹੈ ਤੇ ਹੁਣ ਹੋਣਾ ਤਾਂ ਚਾਹੀਦਾ ਸੀ ਕਿ ਹੁਣ ਵਾਲੀ ਸਰਕਾਰ ਪਿਛਲੀ ਸਰਕਾਰ ਦੀਆਂ ਜਿਹੜੀਆਂ ਕਰਤੂਤਾਂ ਨੇ ਉਹਨਾਂ ਨੂੰ ਨੰਗੀਆਂ ਕਰਦੀ, ਉਹਦੀ ਇਨਕੁਆਇਰੀ ਬਿਠਾਉਂਦੀ ਤੇ ਨਾਲ ਦੀ ਨਾਲੇ ਜਿਹੜਾ ਬੰਦਾ ਹੈ ਉਹਨੂੰ ਸਜ਼ਾ ਦੇਣ ਵਾਲੇ ਪਾਸੇ ਤੁਰਦੀ। ਤੇ ਹੁਣ ਵੀ ਕੱਲ੍ਹ ਉਹਨਾਂ ਦਾ ਹੈ ਵੀ ਅਸੀਂ ਦੇਖਦੇ ਹਾਂ, ਖੋਲ੍ਹ ਸਕਦੇ ਹਾਂ, ਕਿਵੇਂ ਅਸੀਂ ਸਮਝੌਤਾ ਕਰਾਂਗੇ, ਕਿਉਂਕਿ ਅਡਾਨੀ ਸਾਹਿਬ ਹੈ ਵਿੱਚ। ਅਡਾਨੀ ਸਾਹਿਬ ਹੈ ਦਾ ਮਤਲਬ ਮੋਦੀ ਸਾਹਿਬ ਹੈ ਵਿੱਚ, ਉਹਨਾਂ ਨਾਲ ਅੱਜ ਕੱਲ੍ਹ ਯਾਰੀ ਹੈ ਇਹਨਾਂ ਦੀ। ਸੋ ਮੈਂ ਇੱਕ ਦਿਨ ਪਹਿਲਾਂ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ Sangram TV ਵੱਲੋਂ ਗੱਲ ਵੀ ਜੇ ਤਿਰੂਪਤੀ ਬਾਲਾ ਮੰਦਿਰ ਦਾ ਜਿਹੜਾ ਉੱਥੇ ਲੱਡੂਆਂ ਦੇ ਵਿੱਚ ਘਿਓ ਦਾ ਮਸਲਾ ਹੈਗਾ, ਤਾਂ ਉਹ ਪੁਰਾਣੀ ਸਰਕਾਰ ਦੇ ਉੱਤੇ ਲਾ ਕੇ ਉਹ ਤਾਂ ਕਈ ਦਿਨ ਉਛਾਲਿਆ ਜਾ ਸਕਦਾ ਹੈ। ਹੁਣ ਪੁਰਾਣੀ ਸਰਕਾਰ ਦੀ ਐਡੀ ਵੱਡੀ ਕਰੋੜਾਂ ਦੀ ਰਿਸ਼ਵਤ ਹੈ, ਨਾ ਕਿਸੇ ਅਧਿਕਾਰੀ ਦਾ ਕੋਈ ਇਨਕੁਆਇਰੀ ਵੀ ਨਹੀਂ ਬਿਠਾਈ ਹਜੇ ਤਾਈਂ ਇੰਨੇ ਦਿਨਾਂ ਬਾਅਦ। ਦੂਸਰੇ ਬੰਨੇ ਤਾਮਿਲਨਾਡੂ ਦੇ ਵਿੱਚ ਅੱਜ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਹੈ, ਜਦੋਂ ਇਹ ਆਪੋਜੀਸ਼ਨ ਸੀ, ਜੈਲਲਿਤਾ ਦੀ ਸਰਕਾਰ ਸੀ, ਤਾਂ 2015 ਦੇ ਵਿੱਚ ਉਦੋਂ ਅਡਾਨੀ ਨਾਲ ਉੱਥੋਂ ਦੀ ਜਿਹੜੀ ਸਰਕਾਰੀ ਕੰਪਨੀ ਹੈ ਉਸ ਨੇ ਸਮਝੌਤਾ ਕੀਤਾ ਸੀ ਕੋਲੇ ਦਾ, ਤੇ ਉਹ ਜਿਹੜਾ ਬਿਜਲੀ ਪਲਾਂਟ, ਸੌਰੀ, ਕੋਲਾ ਨਹੀਂ, ਸੌਰੀ, ਜਿਹੜਾ ਸੋਲਰ ਪਲਾਂਟ ਹੈ, 648 ਮੈਗਾਵਾਟ ਸੋਲਰ ਪਲਾਂਟ ਉੱਥੇ ਲੱਗਿਆ ਸੀਗਾ। ਉਹਦੇ 'ਚ ਜਿਹੜੇ ਰੇਟ ਤੈਅ ਕੀਤੇ ਸੀਗੇ, ਜਿਹੜੇ ਤਾਂ ਤਾਮਿਲਨਾਡੂ ਨੂੰ ਦੱਸੇ ਗਏ, ਉਹ 7 ਰੁਪਏ 1 ਪੈਸੇ ਯੂਨਿਟ ਦਾ ਰੇਟ ਸੀ 2015 'ਚ। ਤੇ ਉਸੇ ਟਾਈਮ ਦੇ ਵਿੱਚ ਜਿਹੜੇ ਮੱਧ ਪ੍ਰਦੇਸ਼ ਨੂੰ ਰੇਟ ਦੱਸੇ ਗਏ ਸੋਲਰ ਪਾਵਰ ਦੇ ਅਡਾਨੀ ਵੱਲੋਂ ਹੀ, ਉਸੇ ਕੰਪਨੀ ਵੱਲੋਂ, ਉਹ 6 ਰੁਪਏ ਅੱਧਾ ਪੈਸਾ, 6 ਰੁਪਈਆ ਅੱਧਾ ਪੈਸਾ ਯੂਨਿਟ ਦੇ ਹਿਸਾਬ ਨਾਲ ਰੇਟ ਉਹਨਾਂ ਨੂੰ ਕੋਟ ਕੀਤਾ ਗਿਆ। ਤੇ ਉਦੋਂ ਸਟਾਲਿਨ ਸਾਹਿਬ ਨੇ ਇਹਦਾ ਬੜਾ ਰੌਲਾ ਪਾਇਆ ਸੀਗਾ ਵੀ ਇਹ ਕੀ ਚੱਕਰ ਹੈਗਾ। ਤੇ ਹੁਣ ਬਾਅਦ ਦੇ ਵਿੱਚ ਸਰਕਾਰ ਬਣ ਗਈ, ਚਾਹੀਦਾ ਤਾਂ ਰਿਵਿਊ ਹੋਣਾ ਸੀ, ਪਰ ਰਿਵਿਊ ਨਹੀਂ ਹੋਇਆ। ਸੋ ਇਸ ਤਰ੍ਹਾਂ ਨਾਲ ਅਡਾਨੀ ਸਾਹਿਬ ਕਈ ਪਾਸਿਆਂ ਤੇ ਅੜਿੰਗੇ 'ਚ ਆਉਂਦੇ ਲੱਗਦੇ ਹੈਗੇ ਆ। ਅਗਲਾ, ਕੱਲ੍ਹ ਜਿਹੜੀਆਂ ਅੰਤਰਰਾਸ਼ਟਰੀ ਏਜੰਸੀਆਂ ਨੇ ਦੋ, ਇੱਕ ਦਾ ਨਾਂ ਹੈ ਫਿਚ, ਦੂਜੀ ਦਾ ਨਾਂ ਹੈ ਮੂਡੀਜ਼, ਜਿਹੜੀਆਂ ਕੰਪਨੀਆਂ ਦਾ ਦੱਸਦੇ ਆ ਵੀ ਇਹ ਕੰਪਨੀ ਕਿੰਨੀ ਕੁ ਚੜ੍ਹਾਈ 'ਚ ਹੈ, ਕਿੰਨੀ ਕੁ ਉਤਰਾਈ 'ਚ ਹੈ, ਉਹਨਾਂ ਨੇ ਇਸ ਕੰਪਨੀ ਦੀ ਜਿਹੜੀ ਗੁੱਡ ਤੋਂ ਲੈ ਕੇ ਹੇਠਾਂ ਨੂੰ ਨੈਗੇਟਿਵ ਇਹਦੀ ਰੇਟਿੰਗ ਚੱਲ ਰਹੀ ਹੈ ਅੱਜ ਕੱਲ੍ਹ ਅਡਾਨੀ ਦੀਆਂ ਜਿੰਨੀਆਂ ਕੰਪਨੀਆਂ ਨੇ, ਜਾਣੀ ਡੰਕਾ ਵੱਜ ਰਿਹਾ। ਮੈਂ ਤਾਂ ਪਹਿਲਾਂ ਇੱਕ ਦਿਨ ਤੁਹਾਡੇ ਨਾਲ ਸਾਂਝੀ ਕਰੀ ਸੀ ਗੱਲ, ਭਾਰਤ ਸਰਕਾਰ ਦਾ ਵੀ ਨਾਲ ਹੀ ਵੱਜੀ ਜਾਂਦਾ ਅਡਾਨੀ ਸਾਹਿਬ ਦੇ ਨਾਲ ਹੀ। ਸੋ ਇਹ ਹੈਗਾ। ਅਗਲੀ ਜਿਹੜੀ ਗੱਲ ਹੈ ਦੋਸਤੋ ਕਿ ਜਿਹੜੀ ਸੰਭਲ ਦੇ ਵਿੱਚ ਯੂਪੀ 'ਚ ਹਿੰਸਾ ਹੋਈ, ਉਹਦੀਆਂ ਅੱਡ ਅੱਡ ਗੱਲਾਂ ਆ ਰਹੀਆਂ ਨੇ ਵੀ ਜਦੋਂ ਉਹ ਟੀਮ ਉੱਥੇ ਸਰਵੇਖਣ ਕਰਨ ਜਾਂਦੀ ਹੈ ਤਾਂ ਉਹਦੇ ਨਾਲ ਇੱਕ ਭੀੜ ਜਾਂਦੀ ਹੈ ਜਿਹੜੀ ਕਿ ਨਾਅਰੇ ਲਾਉਂਦੀ ਹੈ, ਜਿਹਦੇ ਨਾਲ ਭੜਕਾਹਟ ਪੈਦਾ ਹੋਈ ਹੈ, ਕੁਛ ਇਹ ਵੀ ਦੱਸਦੇ ਆ। ਪੁਲਿਸ ਕਹਿੰਦੀ ਹੈ ਵੀ ਅਸੀਂ ਗੋਲੀ ਚਲਾਈ ਨਹੀਂ, ਪਰ ਲੋਕ ਇੱਥੋਂ ਦੇ ਚਸ਼ਮਦੀਦ ਇਹ ਦੱਸਦੇ ਆ ਪੁਲਿਸ ਨੇ ਗੋਲੀਆਂ ਚਲਾਈਆਂ ਨੇ ਤੇ ਕਈ ਗੋਲੀਆਂ ਦੇਸੀ ਜਿਹੜੇ ਪਿਸਤੌਲ ਨੇ ਉਹਨਾਂ ਨਾਲ ਚਲਾਈਆਂ ਨੇ, ਪੁਲਿਸ ਵਾਲੇ ਆਪਦੇ ਬਕਾਇਦਾ ਉਹਦੇ ਨਾਲ ਨਹੀਂ ਚਲਾਈਆਂ। ਇੱਕ ਨਵੀਂ ਗੱਲ ਇਹਦੇ ਵਿੱਚ ਆਈ ਹੈ ਵੀ ਜਾਣੀ ਪੁਲਿਸ ਦੇ ਪਹਿਲਾਂ ਤੋਂ ਹੀ ਪ੍ਰੀ ਪਲੈਨਡ ਸੀ ਇਹ ਸਾਰਾ ਕੁਝ ਵੀ ਆਪਾਂ ਇਸ ਤਰ੍ਹਾਂ ਦਾ ਕਰਾਉਣਾ ਹੈ। ਪਹਿਲੇ ਦਿਨ 19 ਤਰੀਕ ਨੂੰ ਹੁੰਦਾ ਸਰਵੇਖਣ, ਕੋਈ ਰੌਲਾ ਨਹੀਂ ਪੈਂਦਾ, ਕੁਝ ਨਹੀਂ ਹੁੰਦਾ। 24 ਤਰੀਕ ਨੂੰ ਜਦੋਂ ਹੁੰਦਾ ਤਾਂ ਇਹ ਸਾਰਾ ਰੌਲਾ ਪੈਂਦਾ ਹੈਗਾ, ਜਾਣਬੁੱਝ ਕੇ ਕਰਾਇਆ ਜਾਂਦਾ ਹੈ। ਜਿਵੇਂ ਅੱਗੇ ਹੈ ਵੀ ਇੱਕ ਜਲੂਸ, ਕਿਸੇ ਧਾਰਮਿਕ ਜਲੂਸ ਲਿਆਂਦਾ ਗਿਆ, ਰੌਲਾ ਨਹੀਂ ਪਿਆ, ਫਿਰ ਦੁਬਾਰਾ ਫੇਰ ਉੱਥੇ ਲਿਆਓ, ਫਿਰ ਤੀਜੀ ਵਾਰ ਫੇਰ ਉੱਥੇ ਲੈ ਕੇ ਆਓ, ਮਸਜਿਦ ਦੇ ਅੱਗੇ ਖੜ੍ਹ ਕੇ ਨਾਅਰੇ ਲਾਓ, ਤਾਂ ਕਿ ਕੋਈ ਨਾ ਕੋਈ ਭੜਕ ਕੇ ਇੱਕ ਅੱਧਾ ਰੋੜਾ ਸਿੱਟੇ ਤੇ ਪੱਥਰਬਾਜੀ ਹੋ ਜੇ, ਉਹਨਾਂ ਨੂੰ ਨਾਲੇ ਕੁੱਟਣਾ ਪੈ ਜੇ, ਨਾਲੇ ਉਹਨਾਂ ਨੂੰ ਦੇ ਬੰਦਾ ਮਾਰ ਦਿਓ ਤੇ ਨਾਲੇ ਉਹਨਾਂ ਤੇ ਕੇਸ ਦਰਜ ਕਰ ਦਿਓ। ਇੱਕ ਸਟੈਂਡਰਡ ਪ੍ਰੋਸੀਜਰ ਮੁਸਲਮਾਨਾਂ ਦੇ ਵਿਰੋਧੀ ਇਸ ਕਿਸਮ ਦਾ, ਤੇ ਸੰਭਲ ਉਹਦੀ ਇੱਕ ਨਵੀਂ ਉਦਾਹਰਨ ਬਣ ਗਿਆ ਇੱਕ। ਕੱਲ੍ਹ ਦੋਸਤੋ ਸੰਵਿਧਾਨ ਦਿਵਸ ਸੀਗਾ। 26 ਨਵੰਬਰ 1949 ਨੂੰ ਸੰਵਿਧਾਨ ਨੂੰ ਪਾਸ ਕਰ ਦਿੱਤਾ ਗਿਆ ਸੀਗਾ ਤੇ ਉਹਦਾ ਬੜਾ ਕੱਲ੍ਹ ਰਾਸ਼ਟਰਪਤੀ ਜੀ ਨੇ ਵੀ ਬਹੁਤ ਵੱਡੇ ਵੱਡੇ ਭਾਸ਼ਣ ਕਰੇ, ਉਪ ਰਾਸ਼ਟਰਪਤੀ ਸਾਹਿਬ ਨੇ ਵੀ ਬੜੀਆਂ ਨਸੀਹਤਾਂ ਦਿੰਦੇ ਹੋਏ ਆਪੋਜੀਸ਼ਨ ਨੂੰ ਭਾਸ਼ਣ ਕਰੇ ਹੈ। ਪ੍ਰਧਾਨ ਮੰਤਰੀ ਜੀ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਭਾਸ਼ਣ ਕਰਕੇ ਆਏ, ਬਿਰਲਾ ਸਾਹਿਬ ਨੇ ਕੀਤਾ, ਜਿਹੜਾ ਸਪੀਕਰ ਸਾਹਿਬ ਹੈ, ਇਹਨਾਂ ਨੇ ਭਾਸ਼ਣ ਕੀਤੇ, ਲੋਕਾਂ ਨੇ ਸੁਣੇ, ਅੱਜ ਅਖਬਾਰਾਂ ਦੀਆਂ ਸ਼ਿੰਗਾਰ ਬਣੇ ਹੋਏ ਹੈ।
ਤੇ ਪਰਸੋਂ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਤੇ ਨਾਲ ਦੂਜੇ ਜਸਟਿਸ ਸੰਜੀਵ ਖੰਨਾ ਤੇ ਦੂਜੇ ਜਸਟਿਸ ਸੰਜੇ ਕੁਮਾਰ, ਉਹਨਾਂ ਨੇ ਇੱਕ ਫੈਸਲਾ ਦਿੱਤਾ ਸੀ ਕਿ ਵੀ ਜਿਹੜਾ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਹੈ, ਉਹਦੇ ਵਿੱਚ ਸਮਾਜਵਾਦ ਤੇ ਜਿਹੜੀ ਸੈਕੂਲਰਿਜ਼ਮ ਹੈ, ਇਹ ਮੁੱਖ ਗੱਲਾਂ ਨੇ, ਇਹਨਾਂ ਨੂੰ ਹਟਾਇਆ ਨਹੀਂ ਜਾ ਸਕਦਾ, ਚਾਹੇ ਇਹ ਬਾਅਦ ਚ ਪਾਈਆਂ ਗਈਆਂ ਨੇ, ਪਰ ਇਹ ਹੁਣ ਉਹਦਾ ਹਿੱਸਾ ਨੇ। ਇਹਦੇ ਦੇ ਬਾਵਜੂਦ ਕੱਲ੍ਹ ਉੜੀਸਾ ਦੀ ਜਿਹੜੀ ਵਿਧਾਨ ਸਭਾ ਹੈ, ਉਹਦਾ ਸੈਸ਼ਨ ਸ਼ੁਰੂ ਹੋਇਆ। ਉੱਥੇ ਜਿਹੜਾ ਉੱਥੇ ਸੰਵਿਧਾਨ ਦੀ ਪ੍ਰਸਤਾਵਨਾ ਲਿਖ ਕੇ ਲਾਈ ਗਈ, ਉਸ ਪ੍ਰਸਤਾਵਨਾ ਦੇ ਵਿੱਚ ਸਮਾਜਵਾਦ ਤੇ ਸੈਕੂਲਰਿਜ਼ਮ ਗਾਇਬ ਸੀਗੇ। ਉੱਥੋਂ ਦੀ ਜਿਹੜੀ ਵਿਰੋਧੀ ਧਿਰ ਹੈ, ਬੀਜੂ ਜਨਤਾ ਦਲ ਤੇ ਕਾਂਗਰਸ ਪਾਰਟੀ, ਉਹਨਾਂ ਦੇ ਐਮਐਲਏਸ ਨੇ ਇਸ ਦਾ ਰੌਲਾ ਪਾਇਆ। ਬਹੁਤ ਦੇਰ ਉੱਥੇ ਰੌਲਾ ਚੱਲਦਾ ਰਿਹਾ ਵੀ ਸੰਵਿਧਾਨ ਇਹਨੂੰ ਨਹੀਂ ਤੁਸੀਂ ਮੰਨ ਰਹੇ, ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਹੈ ਉਹਨੂੰ ਇਹ ਕੱਢਤਾ। ਸੁਪਰੀਮ ਕੋਰਟ ਕਹਿ ਰਹੀ ਹੈ ਵੀ ਉਹਦਾ ਹਿੱਸਾ ਹੈ ਤੇ ਤੁਸੀਂ ਫੇਰ ਵੀ ਉਹਦਾ ਹਿੱਸਾ ਨਹੀਂ ਮੰਨਣ ਨੂੰ ਤਿਆਰ। ਤੇ ਇਹ ਉਹਦਾ ਰੌਲਾ ਪੈਂਦਾ ਰਿਹਾ ਤੇ ਇਹ ਕਹਿ ਕੇ ਸਪਸ਼ਟੀਕਰਨ ਦਿੱਤਾ ਵੀ ਇਹ ਤਾਂ ਅਸੀਂ ਤਾਂ 1949 ਵਾਲੀ ਪ੍ਰਸਤਾਵਨਾ ਲਾ ਰਹੇ ਹਾਂ, ਤੁਹਾਨੂੰ ਕਿਹਨੇ ਕਿਹਾ ਵੀ 1949 ਵਾਲੀ ਰੱਖਣੀ ਹੈ? ਜਦੋਂ ਇੱਕ ਵਾਰੀ ਉਹ ਬਦਲ ਗਿਆ ਤੇ ਉਹਦੇ ਚੋਂ ਪੈ ਗਈ ਤੇ ਉਹਦੇ ਤੇ ਸੁਪਰੀਮ ਕੋਰਟ ਨੇ ਪਰਸੋਂ ਮੋਹਰ ਵੀ ਲਾਤੀ, ਤੁਸੀਂ ਕੌਣ ਹੁੰਦੇ ਹੋ ਉਹਨੂੰ ਹਟਾਉਣ ਵਾਲੇ? ਇਹ ਨਿਰੀ ਸੰਵਿਧਾਨ ਨਾਲ ਗੁੰਡਾਗਰਦੀ ਹੈ ਸੰਵਿਧਾਨ ਦਿਵਸ ਦੇ ਉੱਤੇ। ਮਤਲਬ ਇਸੇ ਤਰ੍ਹਾਂ ਜਦੋਂ G20 ਦਾ ਸੰਮੇਲਨ ਦਿੱਲੀ ਦੇ ਵਿੱਚ ਹੋਇਆ ਸੀ, ਉਦੋਂ ਜਿਹੜੇ ਸੰਵਿਧਾਨ ਦੀ ਪ੍ਰਸਤਾਵਨਾ ਦੀਆਂ ਕਾਪੀਆਂ ਵੰਡੀਆਂ ਗਈਆਂ ਸੀਗੀਆਂ, ਉਹਨਾਂ 'ਚ ਵੀ ਉਹ ਇਹ ਸ਼ਬਦ ਨਹੀਂ ਸੀਗੇ। ਜਾਣੀ ਬੀਜੇਪੀ ਤੇ ਆਰਐਸਐਸ ਦੇ ਦਿਮਾਗਾਂ ਦੇ ਵਿੱਚ ਸੈਕੂਲਰਿਜ਼ਮ ਵਿਰੁੱਧ ਤੇ ਸਮਾਜਵਾਦ ਵਿਰੁੱਧ ਕਿੰਨੀ ਨਫ਼ਰਤ ਹੈ ਕਿ ਉਹ ਅਜਿਹੇ ਦਿਹਾੜੇ ਦੇ ਉੱਤੇ ਵੀ ਸੰਵਿਧਾਨ ਨਾਲ ਛੇੜਛਾੜ ਕਰਨ ਤੋਂ ਰੁਕਦੇ ਨਹੀਂ, ਕਹਿਣ ਨੂੰ ਜੋ ਮਰਜ਼ੀ ਗੱਲਾਂ ਕਰੀ ਜਾਣ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।